ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਸ਼ਾਮ ਦੇ ਟਾਈਮ ਤੋਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਸਾਡੇ ਬਲੌਗ ਦੇਖਦੇ ਰਹੋ, ਖੁਸ਼ ਰਹੋ। ਹੁਣ ਮੈਂ ਸ਼ਾਮ ਦੀ ਲੱਗੀ ਸੀ ਦਾਲ ਬਣਾਉਣ। ਦਾਲ ਬਣਾਉਣੀ ਆ ਅੱਜ ਮਿਕਸ ਮੂੰਗੀ ਛੋਲਿਆਂ ਦੀ ਤੇ ਮਾਹਾਂ ਦੀ, ਕਿਉਂਕਿ ਜੀ ਮਾਹਾਂ ਦੀ ਦਾਲ ਦੇ ਨਾਲ ਨਾ ਦਾਲ ਦਾ ਟੇਸਟ ਬਹੁਤ ਵਧੀਆ ਹੁੰਦਾ। ਜਿਹੜੀ ਆਪਾਂ ਕੱਲੀ ਬਣਾਉਂਦੇ ਆ ਨਾ ਵੀ ਮੂੰਗੀ ਦੀ ਜਾਂ ਛੋਲਿਆਂ ਦੀ, ਉਹਦੇ ਨਾਲ ਜੇ ਵਿੱਚ ਮਾਹਾਂ ਦੀ ਦਾਲ ਪਾਈ ਹੋਵੇ ਫਿਰ ਬਹੁਤ ਸਵਾਦ ਲੱਗਦੀ ਆ। ਮੈਂ ਨਾ ਦਾਲ ਥੋੜੀ ਦੇਰ ਪਹਿਲਾਂ ਭਿਉਂ ਲਈ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਉਹ ਥੋੜੀ ਜਿਹੀ ਫਿਰ ਜਲਦੀ ਬਣ ਜਾਂਦੀ ਆ, ਤਾਂ ਕਰਕੇ ਮੇਰੀ ਭਿਉਂ ਕੇ ਰੱਖੀ ਹੋਈ ਸੀਗੀ ਦਾਲ। ਤੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਜਲਦੀ ਬਣ ਜੂਗੀ। ਬਾਕੀ ਜੀ ਹੁਣ ਸ਼ਾਮ ਹੋਈ ਹੋਈ ਆ, ਕੁਛ ਮੰਮੀ ਤੇ ਫਤਿਹ ਦੇ ਪਾਪਾ ਗਏ ਹੋਏ ਨੇ ਖੰਨੇ ਨੂੰ। ਮੰਮੀ ਨੇ ਲੈਣੀ ਸੀ ਅੱਜ ਦਵਾਈ, ਉਹਨਾਂ ਦੀ ਨਾ ਇੱਕ ਲੱਤ ਦੇ ਵਿੱਚ ਪੇਨ ਹੋਈ ਜਾਂਦਾ ਏ, ਉਹ ਗਏ ਨੇ ਉਹਦੀ ਦਵਾਈ ਲੈਣ। ਫਿਰ ਹੁਣ ਦੇਖਦੇ ਹਾਂ ਜੀ, ਜੇ ਤਾਂ ਹੋ ਗਿਆ ਕਵੇਲਾ ਉਹਨਾਂ ਨੂੰ, ਫਿਰ ਤਾਂ ਧਾਰ ਵੀ ਆਪਾਂ ਨੂੰ ਚੋਣੀ ਪਊਗੀ। ਤੁਹਾਨੂੰ ਨਹੀਂ ਸੀ ਮੀਨਜ਼ ਮੈਨੂੰ ਵੀ ਹੈ ਨਾ, ਮੇਰੀ ਵਾਰੀ ਆਊਗੀ। ਜੇ ਆ ਗਏ ਟਾਈਮ ਨਾਲ ਫਿਰ ਚਲੋ ਇਹ ਹੋ ਜਾਊਗਾ ਵੀ ਚੋ ਦੂੰਗੀ। ਵੈਸੇ ਜੀ ਜਿਹੜੇ ਕੰਮ ਨਾ ਨਹੀਂ ਸਿੱਖੇ ਹੁੰਦੇ ਬੰਦਾ ਵਧੀਆ ਰਹਿੰਦਾ, ਐਂ ਤਾਂ ਹੋ ਜਾਂਦਾ ਵੀ ਆਉਂਦੀ ਨਹੀਂ ਧਾਰ ਚੋਣੀ। ਬਾਹਲੇ ਮੈਡਲ ਪਵਾ ਕੇ ਵੀ ਨਹੀਂ ਗਲ 'ਚ ਕੁਛ ਮਿਲਦਾ ਹੈਗਾ। ਵੀ ਹਰ ਕੰਮ ਨੂੰ ਆਪਾਂ ਕਹੀ ਚਲੋ ਨਾ ਵੀ ਆਉਂਦਾ ਏ ਆਉਂਦਾ ਏ, ਉਹ ਵੀ ਕਈ ਵਾਰੀ ਫਿਰ ਔਖਾ ਹੀ ਕਰਦਾ। ਹੱਸਦੀ ਆ ਜੀ, ਘਰ ਦੇ ਕੰਮ ਨੇ ਹਨਾ, ਉਹ ਤਾਂ ਕਰਨੇ ਨੇ। ਪਾਣੀ ਨਾ ਮੇਰਾ ਗਰਮ ਹੋਇਆ ਹੋਇਆ ਸੀ, ਤਾਂ ਕਰਕੇ ਫਿਰ ਮੈਂ ਇਹਦੇ ਵਿੱਚ ਥੋੜਾ ਜਿਹਾ ਤੇਲ ਪਾਉਣੀ ਆ, ਕਿਉਂਕਿ ਜਦੋਂ ਲਗਾਉਂਦੇ ਹੁੰਦੇ ਆ ਤੜਕਾ ਫਿਰ ਉਹਦੇ ਵਿੱਚ ਪਾਉਂਦੇ ਹੁੰਦੇ ਆ ਦੋ ਚਮਚ ਦੇਸੀ ਘਿਓ ਦੇ, ਫਿਰ ਉਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਜਦੋਂ ਆਪਾਂ ਦੇਸੀ ਘਿਓ ਦਾ ਤੜਕਾ ਲਗਾਉਂਦੇ ਆ ਨਾ, ਬਹੁਤ ਵਧੀਆ ਆਉਂਦਾ। ਮਾਹਾਂ ਦੀ ਦਾਲ ਤੇ ਨਾਲੇ ਦੇਸੀ ਘਿਓ ਦਾ ਤੜਕਾ, ਉਹਦਾ ਤਾਂ ਫਿਰ ਸਵਾਦ ਹੀ ਅਲੱਗ ਆ। ਆਹ ਦੇਖੋ ਜੀ ਕੱਪ, ਇਹਨੂੰ ਤਕਰੀਬਨ ਸੋਲਾਂ ਸਾਲ ਦਾ ਜੀ ਇਹ, ਸੋਲਾਂ ਸਾਲ ਦਾ ਤੇ ਦੁਬਈ ਤੋਂ ਆਇਆ ਹੋਇਆ ਇਹ। ਹੁਣ ਆਪਾਂ ਇੱਕ ਨਵੀਂ ਡਾਈਟ ਸ਼ੁਰੂ ਕਰਦੇ ਹਾਂ ਨਾਲੇ ਸ਼ਾਮ ਨੂੰ। ਕੁਛ ਦੁੱਧ ਨਹੀਂ ਜੀ ਅੱਜ ਉਬਾਲੀ ਨਹੀਂ ਸੀ ਦਿੱਤੀ ਹੋਈ ਦੁੱਧ ਨੂੰ, ਗਰਮ ਕੀਤਾ ਨਹੀਂ ਸੀ ਸੁਬਾਹ, ਫਿਰ ਮੈਨੂੰ ਇਹ ਸੀ ਮੈਂ ਕਿਹਾ ਵੀ ਚਲ ਹੁਣ ਗਰਮ ਕਰ ਲੈਂਦੇ ਆ। ਤਾਂ ਜੀ ਅੱਜ ਚੀਤੇ ਦਾ ਹੀ ਫਿਰ ਉਹੀ ਰੌਲਾ ਚੱਲ ਪਿਆ। ਹੁਣ ਇਹਨੂੰ ਦੋ ਚਾਰ ਕੁ ਮਿੰਟ ਰੱਖਦੀ ਹਾਂ, ਉਨੀ ਦੇਰ ਮੈਂ ਆਪਦਾ ਕੋਈ ਕੰਮ ਕਰ ਲੈਂਦੀ ਹਾਂ।
ਹਾਂਜੀ, ਫਿਰ ਮੈਂ ਇੱਥੇ ਲੱਗੀ ਸੀ ਗ੍ਰੀਨ ਟੀ ਪੀਣ, ਕਿਉਂਕਿ ਨਾ ਕਾਫੀ ਦਿਨਾਂ ਤੋਂ ਪਈ ਅਸਰ ਕਰਦੀ ਸੀ ਇਹ ਨਾ। ਹਾਸੀ ਵਾਲੀ ਗੱਲ ਤਾਂ ਇਹ ਆ ਜੀ, ਲਿਆਂਦੀ ਨੂੰ ਕਾਫੀ ਦਿਨ ਹੋ ਗਏ ਸੀ, ਬਸ ਇਹ ਸੀਗਾ ਵੀ ਪੀਣੀ ਨਹੀਂ ਸੀ ਸ਼ੁਰੂ ਕੀਤੀ, ਕਿਉਂਕਿ ਮੈਨੂੰ ਨਾ ਪਹਿਲਾਂ ਰੈਗੂਲਰ ਇਹ ਆਦਤ ਸੀ ਵੀ ਮੈਂ ਇੱਕ ਟਾਈਮ ਗ੍ਰੀਨ ਟੀ ਜ਼ਰੂਰ ਲੈਂਦੀ ਸੀ। ਇਹ ਨਹੀਂ ਹੈਗਾ ਜੀ ਆਪਾਂ ਗ੍ਰੀਨ ਟੀ ਨੂੰ ਸਲਿਮ ਹੋਣ ਲਈ ਲੈਣਾ ਹੈ, ਕਿਉਂਕਿ ਇਹਦੇ ਹੋਰ ਵੀ ਕਾਫੀ ਸਾਰੇ ਫਾਇਦੇ ਨੇ। ਵੀ ਇਹ ਆ ਵੀ ਆਪਾਂ ਨੂੰ ਚਲੋ ਦਿਨ ਦੇ ਵਿੱਚ ਆਪਾਂ ਜ਼ਿਆਦਾ ਟਾਈਮ ਨਹੀਂ, ਦੋ ਵਾਰੀ ਜਾਂ ਤਿੰਨ ਵਾਰੀ ਨਹੀਂ ਲੈ ਸਕਦੇ ਤਾਂ ਇੱਕ ਵਾਰੀ ਤਾਂ ਲੈ ਹੀ ਸਕ ਲੈਣੀ ਚਾਹੀਦੀ ਵੀ ਆ, ਹੈ ਨਾ। ਬਸ ਹੁਣ ਮੈਂ ਸੋਚਦੀ ਸੀ, ਮੈਂ ਕਿਹਾ ਵੀ ਚਲੋ ਹੁਣ ਰੈਗੂਲਰ 'ਚ ਗ੍ਰੀਨ ਟੀ ਲੈਣੀ ਸ਼ੁਰੂ ਕਰਦੇ ਹਾਂ, ਫਿਰ ਚੇਂਜ ਕਰਦੇ ਹਾਂ ਆਪਣੀ ਲਾਈਫ ਨੂੰ। ਅਤੇ ਇਹ ਸੀਗਾ ਵੀ ਜਿਵੇਂ ਨਾ ਹੁਣ ਕਾਫੀ ਟਾਈਮ ਤੋਂ ਬਾਅਦ ਲਈ ਸੀ, ਕਈ ਮਹੀਨੇ ਹੋ ਗਏ ਸੀ ਮੈਨੂੰ ਛੱਡੀ ਨੂੰ, ਹੁਣ ਨਹੀਂ ਸੀ ਮੈਂ ਲੈ ਰਹੀ। ਅਤੇ ਹੁਣ ਜਿਵੇਂ ਕਾਫੀ ਦਿਨ ਤੋਂ ਮਗਰੋਂ ਲੈਣ ਲੱਗੀ ਸੀ ਨਾ, ਅੱਜ ਥੋੜ੍ਹਾ ਜਿਹਾ ਟੇਸਟ ਡਿਫਰੈਂਟ ਲੱਗਦਾ ਸੀਗਾ, ਕਿਉਂਕਿ ਇਹ ਹੋ ਜਾਂਦਾ ਜਿਵੇਂ ਕੁਛ ਲੋਕ ਸ਼ਹਿਦ ਵਗੈਰਾ ਪਾ ਕੇ ਜਾਂ ਹੈ ਨਾ ਉੱਦਾਂ ਲੈਂਦੇ ਨੇ, ਪਰ ਮੈਂ ਤਾਂ ਉੱਦਾਂ ਹੀ ਲੈਂਦੀ, ਮੈਂ ਇਹਦੇ ਵਿੱਚ ਸ਼ਹਿਦ ਵਗੈਰਾ ਕੁਛ ਨਹੀਂ ਪਾਉਂਦੀ ਹੈਗੀ, ਕਿਉਂਕਿ ਮੈਂ ਨਾ ਇਹ ਹੁੰਦਾ ਵੀ ਜਿਵੇਂ ਸਰਦੀਆਂ ਦੇ ਵਿੱਚ ਸ਼ਹਿਦ ਲੈ ਸਕਦੀ ਹਾਂ ਹਨੀ, ਵੀ ਗਰਮੀਆਂ ਦੇ ਵਿੱਚ ਨਹੀਂ ਮੇਰੀ ਬਾਡੀ ਝੱਲਦੀ ਜੀ ਸ਼ਹਿਦ ਵਗੈਰਾ, ਉਹ ਨਹੀਂ ਮੈਂ ਲੈ ਸਕਦੀ ਹੈਗੀ, ਕਿਉਂਕਿ ਹਰ ਇੱਕ ਦੀ ਆਪਦੀ ਆਪਦੀ ਬਾਡੀ ਦੀ ਤਸੀਰ ਹੁੰਦੀ ਆ, ਹੈ ਨਾ, ਵੀ ਕੋਈ ਕਿੱਦਾਂ ਦੀ ਚੀਜ਼ ਲੈ ਸਕਦਾ, ਨਹੀਂ ਲੈ ਸਕਦਾ, ਉਹ ਚੀਜ਼ਾਂ ਦਾ ਫਰਕ ਪੈ ਜਾਂਦਾ। ਬਸ ਜੀ ਇੱਥੇ ਫਿਰ ਮੈਂ ਨਾ ਲੱਗੀ ਸੀ, ਜਿਵੇਂ ਸ਼ਾਮ ਟਾਈਮ ਹੈ, ਜਿਹੜੇ ਦਿਨ ਮਤਲਬ ਹੋ ਜਾਂਦੇ ਨੇ, ਜਿਵੇਂ ਫਤਿਹ ਦੇ ਪਾਪਾ ਦੇ ਕੰਮ ਤੋਂ ਆਇਆਂ ਦੇ ਹੁੰਦੇ ਨੇ, ਫਤਿਹ ਦੇ ਹੋ ਜਾਂਦੇ ਨੇ ਸਕੂਲ ਤੋਂ ਡਰੈਸ ਵਗੈਰਾ, ਫਿਰ ਉਹ ਟਿਊਸ਼ਨ ਚਲੇ ਜਾਂਦਾ, ਕਿਉਂਕਿ ਇਹ ਹੋ ਜਾਂਦਾ ਜੀ ਬੱਚੇ ਖੇਡਦੇ ਕਰਦੇ ਨੇ ਨਾ, ਗੰਦੇ ਹੋ ਜਾਂਦੇ ਨੇ। ਬਾਕੀ ਹੋਰ ਵੀ ਜਿਹੜਾ ਕੋਈ ਕੱਪੜਾ ਹੁੰਦਾ ਧੋਣ ਵਾਲਾ, ਬਸ ਫਿਰ ਮੈਂ ਉਹ ਇਕੱਠੇ ਕਰ ਰਹੀ ਸੀ, ਕਿਉਂਕਿ ਇਹ ਸੀ ਮੈਨੂੰ, ਮੈਂ ਕਿਹਾ ਵੀ ਚੱਲ ਇਕੱਠੇ ਕਰਕੇ ਫਿਰ ਮੋਰਨਿੰਗ ਟਾਈਮ ਲਾਵਾਂਗੇ ਆਪਾਂ ਮਸ਼ੀਨ।
ਵੀ ਉਹਨਾਂ ਨੂੰ ਇਕੱਠੇ ਕਰਕੇ ਰੱਖ ਦਿੰਦੀ ਹਾਂ। ਮੰਮੀ ਹੁਣੀ ਵੀ ਆ ਗਏ ਸੀ ਜੀ ਦਵਾਈ ਲੈਣ ਤੋਂ। ਬਸ ਜੀ ਉਹਨਾਂ ਨੇ ਮਤਲਬ ਡਾਕਟਰ ਨੇ ਕੁਛ ਦੱਸਿਆ ਤਾਂ ਹੈ ਨਹੀਂ ਖਾਸ, ਇਹ ਸੀਗਾ ਵੀ ਐਕਸਰਾ ਵਗੈਰਾ ਕਰ ਲਿਆ ਸੀ। ਪੁੱਛਿਆ ਵੀ ਸੀ ਮੰਮੀ ਉਹਨਾਂ ਨੇ, ਕਹਿੰਦੇ ਵੀ ਤੁਹਾਨੂੰ ਦਵਾਈ ਦੇ ਤੀ ਜੀ, ਤੁਸੀਂ ਦਵਾਈ ਖਾ ਲੈ ਕੇ ਦੇਖੋ ਮਤਲਬ ਦਸ ਦਿਨ, ਵੀ ਫਿਰ ਤੁਹਾਨੂੰ ਖੁਦ ਰਿਜ਼ਲਟ ਸਾਹਮਣੇ ਆ ਜੂਗਾ ਹੈ ਨਾ ਵੀ ਕਿੰਨਾ ਕੁ ਤੁਹਾਨੂੰ ਫਰਕ ਆ, ਵੀ ਕਿੱਦਾਂ ਫੀਲ ਕਰਦੀ ਆ ਤੁਹਾਡੀ ਬਾਡੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਦਾਲ ਸਬਜ਼ੀ ਵਗੈਰਾ ਤਾਂ ਮੈਂ ਉਦੋਂ ਦਾਲ ਰੱਖੀ ਹੋਈ ਸੀਗੀ, ਹੋਰ ਜਿਹੜੇ ਕੰਮ ਕਾਰ ਕਰਨੇ ਸੀ ਬਸ ਉਹ ਕਰ ਲਏ ਸੀ। ਧਾਰ ਚੋ ਰਹੀ ਸੀ ਮੈਂ ਜਦ ਨੂੰ, ਫਿਰ ਮੰਮੀ ਹੁਣੀ ਵੀ ਆ ਗਏ ਸੀ। ਫਿਰ ਆਉਂਦੇ ਹੋਏ ਇਹਨਾਂ ਨੂੰ ਇਹ ਸੀਗਾ ਵੀ ਚਲੋ ਕੁਛ ਨਾ ਕੁਛ ਜਿਵੇਂ ਸਬਜ਼ੀਆਂ ਵਗੈਰਾ ਸੀਗੀਆਂ, ਆਲੂ ਪਿਆਜ਼ ਇੱਦਾਂ ਹੈ ਨਾ, ਵੀ ਉਹ ਚੀਜ਼ਾਂ ਲੈ ਕੇ ਆਉਣਾ ਸੀ, ਉਹ ਵੀ ਲਿਆਏ ਸੀਗੇ। ਬਸ ਇੱਥੇ ਮੈਂ ਉਹ ਚੀਜ਼ਾਂ ਨੂੰ ਦੀ ਬਸ ਸਾਂਭ ਸੰਭਾਲ ਜਿਹੀ ਕਰਕੇ ਹਟੀ ਸੀ। ਫਿਰ ਉਸ ਤੋਂ ਬਾਅਦ ਲੱਗੀ ਸੀ ਮੈਂ ਤੜਕਾ ਕੱਟਣ। ਮੈਂ ਕਿਹਾ ਵੀ ਚਲੋ ਪਿਆਜ਼ ਵਗੈਰਾ ਕੱਟਦੀ ਹਾਂ, ਪਿਆਜ਼, ਲਸਣ ਅਤੇ ਅਦਰਕ। ਮੈਂ ਕਿਹਾ ਵੀ ਚੱਲ ਇਹ ਕੱਟ ਕੇ ਫਿਰ ਨਾਲ ਲਾ ਲਾਂਗੇ ਤੜਕਾ। ਤੜਕਾ ਲਗਾ ਕੇ ਫਿਰ ਕਰਦੀ ਹਾਂ ਜੀ, ਫਿਰ ਨਾਲੇ ਤੜਕਾ ਲੱਗ ਜੂਗਾ, ਨਾਲੇ ਫੁਲਕੇ ਬਣ ਜਾਣਗੇ। ਵੀ ਦੁੱਧ ਵਗੈਰਾ ਤਾਂ ਗਰਮ ਕਰ ਲਿਆ ਸੀਗਾ, ਵੀ ਜੇ ਐਂ ਹੁੰਦਾ ਜੀ ਜਿਵੇਂ ਥੋੜ੍ਹਾ ਬਹੁਤਾ ਘੱਟ ਵਾਧਾ, ਫਿਰ ਉਸ ਹਿਸਾਬ ਨਾਲ ਵੀ ਹੋਣ ਵਾਲੇ ਦੇ ਵਿੱਚੋਂ ਵਾਲੀ ਦਿੱਤੀ ਜਾਂਦੀ ਹੁੰਦੀ ਆ। ਇੱਥੇ ਮੈਂ ਬੈਠੀ ਨਾ ਤਾਂ ਤੜਕਾ ਕੱਟਣ ਲੱਗ ਗਈ ਸੀ, ਨਾਲੇ ਫਿਰ ਮੈਂ ਮੰਮੀ ਨੂੰ ਪੁੱਛ ਰਹੀ ਸੀਗੀ। ਮੰਮੀ ਕਹਿੰਦੇ ਵੀ ਚਲ ਦਸ ਕੁ ਦਿਨ ਦੀ ਦਵਾਈ ਦਿੱਤੀ ਉਹਨਾਂ ਨੇ ਵੀ, ਫਿਰ ਬਾਕੀ ਹੁਣ ਦਸ ਦਿਨ ਤੋਂ ਬਾਅਦ ਦੇਖਦੇ ਹਾਂ ਜੀ, ਵੀ ਹੁਣ ਨਾ ਦਸ ਦਿਨ ਤੋਂ ਬਾਅਦ ਪਤਾ ਲੱਗੂਗਾ ਵੀ ਕਿੰਨਾ ਕੁ ਫਰਕ ਪੈਂਦਾ। ਫਿਰ ਉਸ ਹਿਸਾਬ ਨਾਲ ਜੀ ਬਦਲ ਕੇ ਦੇ ਦੇਣਗੇ। ਅਤੇ ਥੋੜ੍ਹਾ ਜਿਹਾ ਨਾ ਮੰਮੀ ਦੀ ਲੱਤ ਦੇ ਵਿੱਚ ਦਿੱਕਤ ਜਿਹੀ ਹੋ ਜਾਂਦੀ, ਜਿਵੇਂ ਇੱਕ ਲੱਤ ਨਾ ਦੁਖਣ ਲੱਗ ਜਾਂਦੀ। ਕੁਛ ਤੁਹਾਨੂੰ ਪਤਾ ਨਾ ਵੀ ਏਜ ਦੇ ਅਕੋਰਡਿੰਗ ਵੀ ਚੀਜ਼ਾਂ ਦਾ ਚੱਲਦਾ ਰਹਿੰਦਾ ਏ। ਬਸ ਮੰਮੀ ਇੱਥੇ ਮੈਂ ਤੜਕਾ ਲਗਾ ਰਹੀ ਸੀ, ਮੈਨੂੰ ਥੋੜ੍ਹਾ ਦੁੱਧ ਘੱਟ ਲੱਗਦਾ ਸੀ, ਮੈਂ ਕਿਹਾ ਵੀ ਚਲ ਗਰਮ ਕਰ ਲੈਂਦੇ ਹਾਂ। ਨਾਲ ਦੁੱਧ ਰੱਖਿਆ ਸੀ ਗਰਮ ਹੋਣਾ। ਅਤੇ ਫਿਰ ਕੁਛ ਮੰਮੀ ਕਹਿੰਦੇ ਚੱਲ ਵੀ ਮੈਂ ਫੁਲਕੇ ਬਣਾ ਦਿੰਦੀ ਵੀ ਨਾਲ ਦੀ ਨਾਲ ਤੜਕਾ ਲਗਾ ਕੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਮੈਂ ਸਾਰਿਆਂ ਨੂੰ ਰੋਟੀ ਫੜਾ ਦਿੰਦੀ ਹਾਂ, ਜਾਣੀ ਪਾ ਕੇ ਦੇ ਦੂੰਗੀ ਵੀ ਫਤਿਹ ਫੜਾ ਦਿੰਦਾ ਹੁੰਦਾ ਜੀ, ਨਾਲੇ ਉਹ ਆਪਦੀ ਲੈ ਲੂਗਾ, ਵੀ ਇਕੱਠੇ ਇਹ ਹੋ ਜਾਂਦਾ ਵੀ ਇਕੱਠਾ ਹੀ ਕੰਮ ਮੁੱਕ ਜੂਗਾ। ਕੰਮ ਮੁਕਾ ਕੇ ਜੀ ਫਿਰ ਕੁਛ ਇਹ ਸੀ ਵੀ ਜਿਵੇਂ ਨਾ ਹੁਣ ਤਾਂ ਦਾਲ ਬਣਾ ਲਈ ਸੀ, ਮੈਨੂੰ ਇਹ ਸੀ ਮੈਂ ਕਿਹਾ ਵੀ ਚੱਲ ਕੱਲ੍ਹ ਨੂੰ ਸ਼ਾਮ ਨੂੰ ਦਾਲ ਖਾ ਲਾਂਗੇ, ਵੀ ਮੋਰਨਿੰਗ ਟਾਈਮ ਨਾ ਭਿੰਡੀਆਂ ਲਈਆਂ ਹੋਈਆਂ ਸੀਗੀਆਂ, ਵੀ ਉਹਨਾਂ ਨੂੰ ਧੋ ਕੇ ਰੱਖੀਆਂ ਹੋਈਆਂ ਸੀਗੀਆਂ, ਵੀ ਉਹ ਸਬਜ਼ੀ ਵਗੈਰਾ ਕੱਟ ਕੇ ਰੱਖ ਲਾਂਗੇ, ਵੀ ਮੋਰਨਿੰਗ ਟਾਈਮ ਸਬਜ਼ੀ ਖਾ ਲਾਂਗੇ। ਕਿਉਂਕਿ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੋਰਨਿੰਗ ਟਾਈਮ ਤਾਂ ਚਲੋ ਮੋਰਨਿੰਗ ਲੰਚ 'ਚ ਵੀ ਸਬਜ਼ੀ ਦਾ ਚੱਲ ਜਾਂਦਾ, ਵੀ ਡਿਨਰ ਦੇ ਵਿੱਚ ਸਬਜ਼ੀ ਥੋੜ੍ਹੀ ਜਿਹੀ ਸੁੱਕੀ ਅਵੋਇਡ ਕਰਨੀ ਚਾਹੀਦੀ ਹੈ ਵੀ।
ਆਪਾਂ ਨਾ ਜੇ ਦਾਲ ਮਤਲਬ ਪਤਲੀ ਜਿਵੇਂ ਦਾਲ ਆ ਜਾਂ ਫਿਰ ਦੂਜੇ ਲੋਟ ਕੋਈ ਤਰੀ ਵਾਲੀ ਸਬਜ਼ੀ ਆ, ਹੈ ਨਾ, ਵੀ ਜਿਵੇਂ ਆਲੂ ਪਕੌੜੇ ਬੜੀਆਂ, ਉੱਦਾਂ ਦੀ ਅਸੀਂ ਸਬਜ਼ੀ ਕਹਿੰਦੇ ਹਾਂ, ਕੁਛ ਲੋਕ ਦਾਲ ਕਹਿੰਦੇ ਨੇ ਜੀ। ਚਲੋ ਆਪਦਾ ਆਪਦਾ ਉਹ ਆ, ਹੈ ਨਾ। ਵੀ ਅਸੀਂ ਸਿਰਫ ਜਿਹੜੀ ਸੁੱਕੀ ਆ ਉਹਨੂੰ ਹੀ ਸਬਜ਼ੀ ਕਹਿੰਦੇ ਹਾਂ। ਅਤੇ ਉਹਦੇ ਕਰਕੇ ਵੀ ਫਿਰ ਜਿਹੜੀ ਆਪਾਂ ਉੱਦਾਂ ਮਤਲਬ ਦਾਲ ਟਾਈਪ ਜਾਂ ਤਰੀ ਵਾਲੀ ਉਹਦੇ ਨਾਲ ਖਾਂਦੇ ਹਾਂ ਨਾ, ਵੀ ਉਹ ਹਾਜ਼ਮ ਆਪਣੇ ਛੇਤੀ ਹੋ ਜਾਂਦੀ ਹੈ। ਜਿਹੜੀ ਆਪਾਂ ਸੁੱਕੀ ਸਬਜ਼ੀ ਦੇ ਨਾਲ ਰੋਟੀ ਖਾਂਦੇ ਹਾਂ, ਉਹ ਹਾਜ਼ਮ ਹੋਣ ਨੂੰ ਟਾਈਮ ਲੈਂਦੀ ਆ। ਹਾਂਜੀ, ਵੀ ਅਗਰ ਆਪਾਂ ਜਿਵੇਂ ਕੁਛ ਲੋਕ ਨਾ ਸ਼ਾਮ ਦੀ ਰੋਟੀ ਪਾਣੀ ਮਤਲਬ ਬਹੁਤ ਜ਼ਿਆਦਾ ਜਲਦੀ ਖਾਂਦੇ ਨੇ ਨਾ, ਉਹ ਚੀਜ਼ ਦਾ ਚਲੋ ਫਿਰ ਵੀ ਫਾਇਦਾ ਰਹਿੰਦਾ ਹੈ। ਪਰ ਆਮ ਤੌਰ 'ਤੇ ਤਾਂ ਇਹ ਹੁੰਦਾ ਵੀ ਸ਼ਾਮ ਨੂੰ ਆਪਾਂ ਨੂੰ ਥੋੜ੍ਹੀ ਜਿਹੀ ਪਤਲੀ ਉਹ ਦਾਲ ਸਬਜ਼ੀ ਖਾਣੀ ਚਾਹੀਦੀ ਆ ਰੋਟੀ। ਬਾਕੀ ਜੀ ਚਲੋ ਆਪਦੀ ਮਰਜ਼ੀ ਹੈ। ਹੁਣ ਆਪਾਂ ਕਰਦੇ blog the and. Okay, bye, take care, love you all members.